ਜਿਹੜੇ ਚੰਗੇ ਪਿਆਜ਼ ਆ ਜੀ, ਪੈਂਤੀ ਤੋਂ ਚਾਲੀ ਤੱਕ ਦੇ ਬਾਜ਼ਾਰ ਆ ਜੀ ਮੰਡੀ ਦੇ।
ਠੀਕ ਹੈ ਜੀ, ਠੀਕ ਹੈ ਜੀ,
ਜਿਹੜੇ ਬਾਜ਼ਾਰ 'ਚ ਪੰਜਾਹ ਰੁਪਏ ਕਿਲੋ ਵੇਚਦੇ ਆ ਪਰਚੂਨ, ਪਸੇਰੀ ਵਾਲੇ ਨੂੰ ਦੋ ਸੌ ਵੀਹ ਤੀਹ ਲਾ ਦਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਚਲੋ ਉਹ ਤਾਂ ਫਿਰ ਐਂ ਵੀ ਅਗਲੇ ਨੇ ਕਮਾਈ ਵੀ ਕਰਨੀ।
ਹਾਂਜੀ, ਪਿਆਜ਼ ਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਥੋੜਾ ਜਿਹਾ ਰੇਟ ਘਟਣ ਦੀ ਸੰਭਾਵਨਾ ਹੈਗੀ ਆ ਜੀ, ਰੇਟ ਘਟੂਗਾ ਜੀ।
ਠੀਕ ਹੈ ਜੀ, ਓਕੇ। ਐਨ ਹਰੀ ਹਰੀ। ਤੇ ਅੱਗੇ ਬਾਈ ਜੀ ਨਿੰਬੂ ਆ ਗਿਆ।
ਨਿੰਬੂ ਪੰਜਾਹ ਰੁਪਏ ਕਿਲੋ ਵੀਰੇ, ਹੋਲਸੇਲ ਰੇਟ ਆ ਇਹ।
ਲਓ ਜੀ, ਪੰਜਾਹ ਰੁਪਏ ਕਿਲੋ ਬਾਈ ਨਿੰਬੂ ਮਿਲ ਜੂਗਾ, ਹੋਲਸੇਲ ਰੇਟ ਹੈ।
ਭਿੰਡੀ ਸੌ ਰੁਪਏ ਕਿਲੋ,
ਤੇ ਸ਼ੱਕਰਕੰਜੀ ਬਾਈ ਜੀ?
ਤੀਹ ਰੁਪਏ ਕਿਲੋ ਵੀਰੇ।
ਲਓ ਜੀ, ਸ਼ੱਕਰਕੰਜੀ ਦੇਖ ਸਕਦੇ ਹੋ ਕਿਸਾਨ ਵੀਰੋ, ਤੀਹ ਰੁਪਏ ਕਿਲੋ ਸ਼ੱਕਰਕੰਜੀ ਮਿਲ ਜੂਗੀ। ਤੇ ਅੱਗੇ ਬਾਈ ਜੀ ਲਸਣ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਆਏ ਹਾਂ ਕੋਟਕਪੂਰਾ ਸਬਜ਼ੀ ਮੰਡੀ ਦੇ ਵਿੱਚ। ਸਬਜ਼ੀ ਮੰਡੀ ਦੇ ਵਿੱਚ ਤੁਹਾਨੂੰ ਹਰੇਕ ਤਰ੍ਹਾਂ ਦਾ ਨੰਬਰ ਇੱਕ ਫਰੂਟ ਮਿਲੂਗਾ ਤੇ ਨੰਬਰ ਇੱਕ ਸਬਜ਼ੀ ਮਿਲੂਗੀ। ਕੋਈ ਵੀ ਸਬਜ਼ੀ ਮੰਨ ਲਓ ਜਿਹੜੀ ਚੱਲ ਰਹੀ ਆ ਅੱਜ ਕੱਲ ਫੁੱਲ। ਵੀਡੀਓ ਨਾਲ ਜੁੜੇ ਰਹੋ ਜੇ। ਜਿਨ੍ਹਾਂ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਦਿਓ। ਆਜੋ ਕਰਦੇ ਹਾਂ ਗੱਲਬਾਤ, ਕਰਾਉਣੇ ਆ ਸੈਰ। ਲਓ ਬਈ ਕਿਸਾਨ ਵੀਰੋ, ਹੁਣ ਆਪਾਂ ਆ ਗਏ ਆ ਲక్ష్ਮੀ ਫਰੂਟ ਕੰਪਨੀ, ਪੰਜ ਨੰਬਰ ਬਾਈ ਦੀ ਫੜ ਹੈ। ਇੱਥੋਂ ਤੁਹਾਨੂੰ ਮਿਲੂਗੀ ਟੌਪ ਦੀ ਇੱਕ ਨੰਬਰ ਫਰੂਟ ਦੀ ਕੁਆਲਿਟੀ। ਵੀਡੀਓ ਨਾਲ ਜੁੜੇ ਰਹੋ ਜੇ ਤੇ ਬਾਈ ਨਾਲ ਰੇਟ ਬਾਰੇ ਵੀ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਨਾਮ ਕੀ ਹੈ ਜੀ ਆਪਣਾ?
ਰਮਨ ਕੁਮਾਰ ਜੀ।
ਠੀਕ ਹੈ ਜੀ, ਰਮਨ ਕੁਮਾਰ। ਤੇ ਬਾਈ ਜੀ, ਆਪਣੇ ਕੋਲੋਂ ਫਰੂਟ ਦੇ ਨਾਲ ਨਾਲ ਹੋਰ ਵੀ ਵੈਰਾਈਟੀ ਮਿਲੂਗੀ ਕੋਈ?
ਹਾਂਜੀ ਬਾਈ, ਸਬਜ਼ੀ ਦੀ ਵੈਰਾਈਟੀ ਸਾਰੀ ਹੈਗੀ ਹੈ।
ਓਕੇ, ਸਬਜ਼ੀ ਦੀ ਵੈਰਾਈਟੀ ਵੀ ਕਿਸਾਨ ਵੀਰੋ ਬਾਈ ਕੋਲੋਂ ਮਿਲੂਗੀ, ਇੱਕ ਨੰਬਰ ਸਬਜ਼ੀ ਮਿਲੂਗੀ। ਤੇ ਬਾਈ ਜੀ, ਸਾਨੂੰ ਨਾ ਰੇਟਾਂ ਬਾਰੇ ਮਾੜੀ ਜੀ ਪਾਇਓ ਚਾਨਣਾ, ਕਿਸਾਨ ਭਰਾ ਆਪਣੇ ਨਾਲ ਜੁੜੇ ਆ ਤੇ ਆਪਾਂ ਬਾਈਆਂ ਨੂੰ ਰੇਟ ਚ ਦੱਸੀਏ ਵੀ ਕੀ ਚੱਲ ਰਿਹਾ ਮੰਡੀ ਦਾ ਅੱਜ। ਸਭ ਤੋਂ ਪਹਿਲਾਂ ਕਿਹੜੀ ਵੈਰਾਈਟੀ ਆਊ ਜੀ?
ਵੀਰੇ, ਅਦਰਕ ਹੈਗੀ ਹੈ, ਇਹ ਹੋਲਸੇਲ ਰੇਟ ਪੰਜਾਹ ਰੁਪਏ ਕਿਲੋ ਹੈ।
ਠੀਕ ਹੈ ਜੀ, ਆਹ ਅਦਕਰ ਆ ਗਿਆ ਬਾਈ ਜੀ। ਠੀਕ ਹੈ ਜੀ, ਹੋਲਸੇਲ ਰੇਟ ਬਾਈ ਪੰਜਾਹ ਰੁਪਏ ਕਿਲੋ ਆ ਅਦਕਰ, ਤੁਸੀਂ ਦੇਖ ਸਕਦੇ ਹੋ ਬਾਈ ਕੋਲੋਂ ਤੁਹਾਨੂੰ ਮਿਲ ਜੂਗਾ। ਕਿੰਨੇ ਵਜੇ ਤੱਕ ਹੁੰਦਾ ਵੀ ਆਪਣਾ ਹੁਣ? ਦਸ ਵਜੇ ਤੱਕ?
ਸਵੇਰੇ ਸਵੇਰੇ ਪੰਜ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ।
ਠੀਕ ਹੈ ਜੀ, ਸਵੇਰ ਪੰਜ ਤੋਂ ਲੈ ਕੇ ਬਾਈ ਨੂੰ ਤੁਸੀਂ ਮਿਲ ਸਕਦੇ ਹੋ ਸਵੇਰ ਦੇ ਗਿਆਰਾਂ ਵਜੇ ਤੱਕ। ਤੇ ਹਾਂਜੀ ਬਾਈ ਜੀ, ਅੱਗੇ ਬਾਈ ਆਹ ਕਿਹੜਾ ਫਰੂਟ ਹੈ ਜੀ?
ਇਹ ਕਟਲ ਹੁੰਦੀ ਹੈ ਬਾਈ, ਕਟਲ।
ਠੀਕ ਹੈ ਜੀ, ਇਹ ਖਾਣ ਦੇ ਕੰਮ ਹੀ ਆਉਂਦੀ ਹੈ ਸਬਜ਼ੀ ਦੇ।
ਕਟਲ, ਹਾਂ ਹਾਂ, ਸਬਜ਼ੀ ਦੇ ਕੰਮ ਆਉਂਦੀ ਆ।
ਠੀਕ ਹੈ ਜੀ, ਇਹਦਾ ਕੀ ਰੇਟ ਹੈ ਜੀ?
ਹਾਂ, ਇਹ ਪੰਤਾਲੀ ਰੁਪਏ ਕਿਲੋ ਵੀਰੇ।
ਠੀਕ ਹੈ ਜੀ, ਲਓ ਬਾਈ, ਆਹ ਕੁਆਲ ਜਿਹੜੀ ਵੈਰਾਈਟੀ ਹੈ ਤੁਹਾਨੂੰ ਮੈਨੂੰ ਲੱਗਦਾ ਕੋਟਕਪੂਰੇ ਬਹੁਤ ਘੱਟ ਮਿਲੂਗੀ ਤੇ ਬਾਈ ਕੋਲੋਂ ਤੁਹਾਨੂੰ ਇਹ ਵੈਰਾਈਟੀ ਮਿਲ ਜੂਗੀ। ਤੇ ਅੱਗੇ ਆ ਗਈ ਬਾਈ ਹਲਦੀ, ਕੱਚੀ ਹਲਦੀ ਹੈ ਜੀ।
ਕੱਚੀ ਹਲਦੀ ਵੀਰੇ, ਪੰਜਾਹ ਪੰਜਾਹ ਰੁਪਏ ਕਿਲੋ ਕੱਚੀ ਹਲਦੀ।
ਇਹਦਾ ਬਾਈ ਜੀ ਕੀ ਰੇਟ ਹੈ ਜੀ? ਲਓ ਜੀ, ਪੰਜਾਹ ਰੁਪਏ ਕਿਲੋ ਬਾਈ ਜੀ ਕੱਚੀ ਹਲਦੀ ਮਿਲ ਜੂਗੀ। ਤੇ ਅੱਗੇ ਟਮਾਟਰ ਆ ਗਿਆ ਜੀ।
ਟਮਾਟਰ ਟਮਾਟਰ ਤੀਹ ਰੁਪਏ ਕਿਲੋ ਵੀਰੇ,
ਲਓ ਜੀ, ਤੀਹ ਰੁਪਏ ਕਿਲੋ ਬਾਈ ਟਮਾਟਰ ਮਿਲ ਜੂਗਾ।
ਫਰੈਸ਼ ਟਮਾਟਰ ਜਮਾ।
ਤੇ ਪਹਾੜੀ ਮਿਰਚ ਆ ਗਈ ਬਾਈ।
ਸ਼ਿਮਲਾ ਮਿਰਚ ਪੰਜਾਹ ਰੁਪਏ ਕਿਲੋ ਵੀਰੇ, ਹੋਲਸੇਲ ਰੇਟ।
ਠੀਕ ਹੈ ਜੀ, ਪੰਜਾਹ ਰੁਪਏ ਕਿਲੋ ਬਾਈ ਜੀ ਤੁਹਾਨੂੰ ਮਿਰਚ ਮਿਲ ਜੂਗੀ, ਬਿਲਕੁਲ ਹਰੀ ਮਿਰਚ ਆ, ਐਨ ਹਰੀ ਹਰੀ। ਤੇ ਅੱਗੇ ਬਾਈ ਜੀ ਨਿੰਬੂ ਆ ਗਿਆ।
ਨਿੰਬੂ ਪੰਜਾਹ ਰੁਪਏ ਕਿਲੋ ਵੀਰੇ, ਹੋਲਸੇਲ ਰੇਟ ਆ ਇਹ।
ਲਓ ਜੀ, ਪੰਜਾਹ ਰੁਪਏ ਕਿਲੋ ਬਾਈ ਨਿੰਬੂ ਮਿਲ ਜੂਗਾ, ਹੋਲਸੇਲ ਰੇਟ ਹੈ।
ਭਿੰਡੀ ਸੌ ਰੁਪਏ ਕਿਲੋ,
ਤੇ ਸ਼ੱਕਰਕੰਜੀ ਬਾਈ ਜੀ?
ਤੀਹ ਰੁਪਏ ਕਿਲੋ ਵੀਰੇ।
ਲਓ ਜੀ, ਸ਼ੱਕਰਕੰਜੀ ਦੇਖ ਸਕਦੇ ਹੋ ਕਿਸਾਨ ਵੀਰੋ, ਤੀਹ ਰੁਪਏ ਕਿਲੋ ਸ਼ੱਕਰਕੰਜੀ ਮਿਲ ਜੂਗੀ। ਤੇ ਅੱਗੇ ਬਾਈ ਜੀ ਲਸਣ ਆ ਗਿਆ।
ਲਸਣ ਵੇਖ ਸਕਦੇ ਹੋ ਬਾਈ, ਇਹ ਹੈਗਾ ਵਧੀਆ, ਜਿਹੜੀ ਇਹ ਚ ਸਮੈਲ ਵੀ ਬਾਈ ਜ਼ਿਆਦਾ ਆਉਂਦੀ ਹੈ।
ਲਸਣ ਵੀਰੇ ਹ- ਵਧੀਆ ਕੁਆਲਿਟੀ ਲਸਣ ਤਿੰਨ ਸੌ ਰੁਪਏ ਕਿਲੋ।
ਇਹ ਕਿਹੜੀ ਵੈਰਾਈਟੀ ਬਾਈ ਦੀ ਵੀ?
ਇਹ ਚਾਈਨਾ ਲਸਣ ਹੈ ਵੀਰੇ।
ਚਾਈਨਾ ਲਸਣ, ਠੀਕ ਹੈ। ਇਹ ਚ ਸਮੈਲ ਜ਼ਿਆਦਾ ਆਉਂਦੀ ਹੈ ਬਈ।
ਹਾਂ, ਤਿੰਨ ਸੌ ਰੁਪਏ ਕਿਲੋ ਵੀਰੇ, ਹੋਲਸੇਲ ਰੇਟ ਹੈ ਇਹ।
ਤੇ ਇਹਦਾ ਕੀ ਰੇਟ ਹੈ ਜੀ? ਠੀਕ ਹੈ ਜੀ, ਠੀਕ ਹੈ ਜੀ।
ਪਿਆਜ਼
ਲਓ ਵੀ ਕਿਸਾਨ ਵੀਰੋ, ਤਿੰਨ ਸੌ ਰੁਪਏ ਮਿਲ ਜੂਗਾ। ਜਿਹੜਾ ਲਸਣ ਆ, ਮੈਂ ਵੀ ਵਰਤਦਾ, ਇਹ ਬੈਸਟ ਹੁੰਦਾ ਸਭ ਤੋਂ। ਇਹਦੀ ਸਮੈਲ ਵੀ ਜ਼ਿਆਦਾ ਆਊਗੀ ਤੇ ਵੈਸੇ ਵੀ ਇਹ 'ਚ ਤੇਲ ਵੀ ਜ਼ਿਆਦਾ ਹੁੰਦਾ, ਚੰਗਾ ਹੁੰਦਾ ਜੀ। ਤੇ ਅੱਗੇ ਆ ਗਏ ਬਈ ਖਜੂਰ। ਖਜੂਰ ਕਿਸਾਨ ਭਰਾ ਹਰ ਇੱਕ ਘਰੇ ਠੰਡ ਦੇ ਵਿੱਚ ਖਾਂਦੇ ਆ।
ਇਹ ਚਾਲੀ ਚਾਲੀ ਰੁਪਏ ਪਰ ਪਰ, ਪਰ ਪੀਸ ਹੈ ਇਹ।
ਤੇ ਇਹਦਾ ਬਾਈ ਜੀ? ਠੀਕ ਹੈ ਜੀ, ਠੀਕ ਹੈ ਜੀ।
ਕਾਜੂ ਵਾਲੀ ਖੰਜੂਰ ਹੈ।
ਆਹ ਚਾਲੀਆਂ ਰੁਪਈਆਂ ਦਾ ਬਾਈ ਜੀ ਪੀਸ ਮਿਲ ਜੂਗਾ। ਤੇ ਜਿਹੜੀ ਕੁਆਲਿਟੀ ਵੇਖੋ ਤੁਸੀਂ, ਉੱਤੇ ਇਹਦੇ ਕਾਜੂ ਬਦਾਮ ਲੱਗੇ ਹਨਾ ਬਾਈ?
ਹਾਂਜੀ, ਕਾਜੂ ਵਾਲੀ ਬਾਈ ਜੀ।
ਕਾਜੂ ਬਦਾਮ ਲੱਗੇ ਆ, ਬੈਸਟ ਕੁਆਲਿਟੀ ਆ। ਅੱਗੇ ਬਾਈ ਜੀ ਨਾਰ ਆ ਗਿਆ। ਨਾਰ ਵੇਖੋ, ਦੇਸੀ ਨਾਰ ਹੈ, ਦਾਣੇ ਵੀ ਇਹਦੇ ਛੋਟੇ ਹੋਣਗੇ ਬਾਈ।
ਗੁਜ ਗੁਜਰਾਤ ਦਾ ਨਾਰ ਹੈ ਇਹ, ਦਸ ਕਿਲੋ ਪੇਟੀ ਚੌਦਾਂ ਸੌ ਦੀ।
ਠੀਕ ਹੈ ਜੀ, ਦਸ ਕਿਲੋ ਦੀ ਬਾਈ ਜੀ ਪੇਟੀ ਹੈ ਤੇ ਚੌਦਾਂ ਸੌ ਦੀ, ਇੱਕ ਸੌ ਚਾਲੀ ਰੁਪਏ ਕਿਲੋ ਪੈ ਗਿਆ।
ਚੌਦਾਂ ਸੌ ਰੁਪਏ, ਇੱਕ ਸੌ ਚਾਲੀ ਰੁਪਏ ਕਿਲੋ ਪੈ ਗਿਆ।
ਗੁਜਰਾਤ ਦਾ ਨਾਰ ਆ, ਇਹ ਚ ਜੂਸ ਵੀ ਵੱਧ ਨਿਕਲੂਗਾ ਤੇ ਬਿਲਕੁਲ ਮਿੱਠਾ ਹੋਊਗਾ। ਹਾਂਜੀ ਬਾਈ ਜੀ। ਅੱਗੇ ਬਾਈ ਆਪਣਾ ਆ ਗਿਆ ਪਾਈਨਐਪਲ।
ਪਾਈਨਐਪਲ ਵੀਰੇ ਪੰਜਾਹ ਰੁਪਏ ਕਿਲੋ, ਰਾਣੀ ਪਾਈਨਐਪਲ।
ਠੀਕ ਹੈ ਜੀ, ਰਾਣੀ ਪਾਈਨਐਪਲ ਜੂਸ ਦੇ ਕੰਮ ਵੀ ਆਉਂਦਾ ਬਾਈ ਕਹਿੰਦੇ, ਖਾਣ ਦੇ ਕੰਮ ਵੀ ਆਉਂਦਾ।
ਇਹ ਖਾਣ ਦੇ ਕੰਮ ਵੀ ਹੁੰਦਾ, ਜੂਸ ਦੇ ਵੀ।
ਦਸ ਕਿਲੋ ਦੀ ਪੇਟੀ ਪੰਜ ਸੌ ਦੀ।
ਨਹੀਂ ਨਹੀਂ, ਤੋ- ਤੋਲ ਕੇ ਹੁੰਦਾ ਪੰਜਾਹ ਰੁਪਏ ਕਿਲੋ।
ਓਕੇ, ਇਹ ਤੋਲ ਕੇ ਮਿਲ ਜੂਗਾ।
ਹਾਂ, ਇਹ ਵੀਹ ਕਿਲੋ ਦਾ ਗੱਟਾ ਮੌਸਮੀ ਦਾ,
ਠੀਕ ਹੈ ਜੀ। ਆਹ ਮੌਸਮੀ ਆ ਗਈ ਬਾਈ ਜੀ, ਮੌਸਮੀ ਵੀ ਵੇਖ ਸਕਦੇ ਹੋ ਤੁਸੀਂ, ਬਿਲਕੁਲ ਹਰੀ ਹਰੀ ਮੌਸਮੀ ਆ। ਇਹ ਕੁਆਲਿਟੀ ਵੀ ਨੰਬਰ ਇੱਕ ਆ। ਇਹਦਾ ਬਾਈ ਜੀ ਕੀ ਰੇਟ ਆ?
ਵੀਹ ਕਿਲੋ ਦਾ ਗੱਟਾ ਵੀਰੇ ਹਜ਼ਾਰ ਰੁਪਏ ਦਾ, ਪੰਜਾਹ ਰੁਪਏ ਕਿਲੋ।
ਠੀਕ ਹੈ ਜੀ, ਪੰਜਾਹ ਰੁਪਏ ਕਿਲੋ ਆਪਾਂ ਨੂੰ ਮਿਲ ਜੂਗੀ ਜੀ। ਇਹ ਹੈਗਾ ਵੀਹ ਕਿਲੋ ਦਾ ਗੱਟਾ ਹਜ਼ਾਰ ਦਾ। ਆਹ ਵੈਰਾਈਟੀ ਜਿਹੜੀ ਖਜੂਰ ਦੀ ਦੂਸਰੀ ਆ ਗਈ, ਇਹ ਬਾਈ ਜੀ ਕਿਹੜੀ ਵੈਰਾਈਟੀ?
ਇਹ ਵੀਰੇ ਵੀਹ ਪੀਸ ਹੁੰਦੇ ਆ ਡੱਬੇ 'ਚ, ਚਾਲੀ ਰੁਪਏ ਪੀਸ, ਅੱਠ ਸੌ ਦੀ ਪੈਕਿੰਗ ਹੁੰਦੀ ਆ, ਅੱਠ ਸੌ ਦਾ ਡੱਬਾ।
ਓਕੇ ਓਕੇ, ਅੱਠ ਸੌ ਦਾ ਡੱਬਾ ਮਿਲ ਜੂਗਾ ਜੀ, ਡੱਬੇ 'ਚ ਵੀਹ ਪੀਸ ਹੋਣਗੇ। ਠੀਕ ਹੈ ਜੀ। ਹੋਰ ਬਾਈ ਜੀ ਆਪਣੇ ਕੋਲ?
ਪਿੱਛੇ ਪਿਆਜ਼ ਹੁੰਦਾ ਆਪਣੇ ਕੋਲੇ
ਠੀਕ ਹੈ ਜੀ। ਲਓ ਬਾਈ, ਆਪਣੇ ਕੋਲੋਂ ਬਾਈ ਕੋਲੋਂ ਪਿਆਜ਼ ਮਿਲ ਜੂਗਾ ਜੀ। ਪਿਆਜ਼ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਿਲਕੁਲ ਲਾਲ ਪਿਆਜ਼ ਆ, ਸਾਈਜ਼ ਵੀ ਛੋਟਾ ਹੈ। ਇਹਦਾ ਬਾਈ ਜੀ ਰੇਟ ਕਿਵੇਂ ਚੱਲ ਰਿਹਾ ਜੀ?
ਚਾਲੀ ਰੁਪਏ ਕਿਲੋ ਵੀਰੇ, ਹੋਲਸੇਲ ਰੇਟ।
ਠੀਕ ਹੈ ਜੀ, ਚਾਲੀ ਰੁਪਏ ਕਿਲੋ ਬਾਈ ਜੀ ਆਪਾਂ ਨੂੰ ਪਿਆਜ਼ ਮਿਲ ਜੂਗਾ। ਆਹ ਦੇਖ ਸਕਦੇ ਹੋ ਤੁਸੀਂ, ਕੁਆਲਿਟੀ ਨੰਬਰ ਇੱਕ ਹੈ। ਹੋਰ ਬਾਈ ਜੀ ਕੋਈ ਵੈਰਾਈਟੀ?
ਬਸ ਵੀਰੇ।
ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਬਾਈ ਨਾਲ ਮਿਲ ਕੇ। ਬਾਈ ਦੀ ਜਿਹੜੀ ਡੀਲਿੰਗ ਵੀ ਬਹੁਤ ਵਧੀਆ, ਜਰੂਰ ਵਿਜ਼ਿਟ ਕਰੋ ਬਾਈ ਜੀ। ਇੱਕ ਵਾਰੀ ਫੇਰ ਚਾਨਣਾ ਪਾ ਦਿਓ ਆਪਣੀ ਫਰਮ ਬਾਰੇ।
Lakshmi fruit company, shed number ਪੰਜ,
ਪੰਜ, ਫੋਨ ਨੰਬਰ ਬਾਈ ਜੀ?
ਨੜਿਨਵੇਂ ਅੱਠ ਸੌ ਇਕਿਆਸੀ ਅਠਾਹਠ ਚਾਰ ਉਨਤਾਲੀ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਧੰਨਵਾਦ ਜੀ।
ਓਕੇ ਵੀਰੇ।
ਲਓ ਵੀ ਕਿਸਾਨ ਵੀਰੋ, ਆਪਾਂ ਆ ਗਏ ਆ ਸ਼ਰਮਾ ਜੀ ਫਰੂਟ ਕੰਪਨੀ ਵਾਲਿਆਂ ਕੋਲੇ। ਇੱਥੇ ਤੁਹਾਨੂੰ ਮਿਲੂਗੀ ਇੱਕ ਨੰਬਰ ਕੁਆਲਿਟੀ ਤੇ ਰੇਟ ਵੀ ਬਿਲਕੁਲ ਜੈਨੂਅਨ। ਬਾਈ ਬਾਹਰੋਂ ਹੀ ਮੰਗਾਉਂਦੇ ਆ, ਜਿੰਨਾ ਵੀ ਮਾਲ ਮੰਗਾਉਂਦੇ ਆ, ਜਿਹੜਾ ਟੌਪ ਤੇ ਚੱਲ ਰਿਹਾ ਕੁਆਲਿਟੀ ਉਹੀ ਮਿਲੂਗੀ। ਬਾਈ ਛੋਲੀਆ ਅੱਜ ਫੇਰ,
ਹਾਂਜੀ ਹਾਂਜੀ।
ਤੇ ਛੋਲੀਏ ਦਾ ਕੀ ਰੇਟ ਚੱਲ ਰਿਹਾ ਬਾਈ?
ਛੋਲੇ ਚਾਲੀ ਰੁਪਏ ਹੋ ਗਏ ਬਾਈ ਜੀ।
ਚਾਲੀ ਰੁਪਏ ਕਿਲੋ।
ਹਾਂਜੀ ਹਾਂਜੀ।
ਠੀਕ ਹੈ, ਤੇ ਇਹ ਹੈ ਕਿੱਥੋਂ ਦਾ ਬਾਈ?
ਇਹ ਐਮਪੀ ਤੋਂ ਆ ਰਿਹਾ ਭਾਈ।
ਐਮਪੀ ਚ ਆ ਰਿਹਾ।
ਹਾਂਜੀ।
ਠੀਕ ਹੈ ਬਾਈ। ਤੇ ਗੰਢੇ ਦਾ ਕੀ ਰੇਟ ਚੱਲ ਰਿਹਾ ਜੀ?
ਪਿਆਜ਼ ਪਿਆਜ਼ ਆਈ ਪੰਤਾਲੀ, ਚਾਲੀ, ਪੰਤਾਲੀ।
ਹਾਂਜੀ, ਠੀਕ ਹੈ ਬਈ। ਗੰਢਾ ਬਈ ਇਹ ਕੁਆਲਿਟੀ ਇੱਕ ਨੰਬਰ।
ਲਾ ਵੇਖੋ, ਦੇਖ ਦੇਖੋ ਦੇਖ, ਹਾਂ ਕੁਆਲਿਟੀ। ਕੋਈ ਬਿਆਲੀ ਵੀ ਗਿਆ, ਕੋਈ ਪੰਤਾਲੀ ਵੀ ਗਿਆ ਕੋਈ।
ਠੀਕ ਹੈ ਆਪਣੇ, ਠੀਕ ਹੈ ਜੀ। ਲਓ ਬਈ ਗੰਢਾ ਦੇਖ ਸਕਦੇ ਹੋ, ਬਿਆਲੀ ਵੀ ਹੈਗਾ, ਪੰਤਾਲੀ ਵੀ ਹੈਗਾ, ਪਰ ਆ ਜਿਹੜੀ ਕੁਆਲਿਟੀ ਲਾਲ ਰੰਗ ਦਾ ਪੂਰਾ ਵਧੀਆ ਗੰਢਾ ਹੈ, ਇੱਕ ਨੰਬਰ। ਗਾਜਰ ਮਿਲ ਜੂ ਬਈ ਆਪਣੇ ਕੋਲੋਂ?
ਹਾਂਜੀ ਹਾਂਜੀ।
ਗਾਜਰ ਦਾ ਕੀ ਰੇਟ ਚੱਲ ਰਿਹਾ ਜੀ?
ਗਾਜਰ ਦਸ ਰੁਪਏ ਵਿਕੀ ਹੈ।
ਲਓ ਬਈ ਗਾਜਰ ਦੇਖ ਸਕਦੇ ਹੋ, ਦੇਸੀ ਗਾਜਰ ਆ ਮਿੱਠੀ, ਦਸ ਰੁਪਏ ਕਿਲੋ, ਦਸ ਰੁਪਏ ਕਿਲੋ ਮਿਲ ਜੂਗੀ, ਬਿਲਕੁਲ ਯਾਨੀ ਜਾਇਜ਼ ਰੇਟ ਚੱਲ ਰਿਹਾ, ਜਮੰਦੀ ਹੋ ਗਈ ਹੈ।
ਮੰਦੀ ਅੱਜ ਮੰਦੀ ਹੋ ਗਈ ਹੈ, ਦਸ ਰੁਪਏ ਕਿਲੋ।
ਮੰਦਾ ਬਈ ਅੱਜ ਕੰਮ ਕੱਲ ਨਾਲੋਂ ਕਿੰਨਾ ਕੁ ਗਾਜਰ ਦਾ ਘਟ ਗਿਆ?
ਹਾਂਜੀ, ਮੰਦਾ। ਪੰਜ ਸੱਤ ਰੁਪਏ ਘਟੇ ਹੋਏ ਆ।
ਠੀਕ ਹੈ ਜੀ, ਸਿੱਧੇ ਪੰਜ ਤੋਂ ਸੱਤ ਰੁਪਏ ਘਟ ਗਿਆ ਬਈ ਗਾਜਰ ਦੇ।
ਹਾਂਜੀ।
ਗਾਜਰ ਵੇਖ ਸਕਦੇ ਹੋ ਤੁਸੀਂ। ਸ਼ਰਮਾ ਜੀ ਫਰੂਟ ਕੰਪਨੀ ਵਾਲਿਆਂ ਕੋਲੇ ਆਓ, ਗੁਰਪ੍ਰੀਤ ਸ਼ਰਮਾ, ਨੰਬਰ ਹੈਗਾ ਬਾਈ ਦਾ ਚੁਰਾਸੀ ਤਿੰਨ ਪਝੱਤਰ ਪਚਵੰਜਾ ਪੰਜ ਸੌ ਚੌਂਹੱਤਰ ਤੇ ਲਖਵੀਰ ਸ਼ਰਮਾ ਦੋ ਪਾਰਟਨਰ ਆ ਬਾਈ। ਦੂਜੇ ਬਾਈ ਦਾ ਨੰਬਰ ਹੈਗਾ ਸਤਾਨਵੇਂ ਅੱਠ ਸੌ ਇੱਕ ਬਿਆਸੀ ਇੱਕ ਸੌ ਚੁਰਾਨਵੇਂ। ਹੋਰ ਬਈ ਆਪਣੇ ਕੋਲੋਂ ਕਿਹੜੀ ਕਿਹੜੀ ਵੈਰਾਈਟੀ ਮਿਲ ਜੂਗੀ ਇਹਨਾਂ ਤੋਂ ਇਲਾਵਾ?
ਆਲੂ ਆਈ ਜਾਂਦਾ।
ਆਲੂ ਮਿਲ ਜੂਗਾ ਬਈ ਬਾਈਆਂ ਕੋਲੋਂ, ਨਵਾਂ ਆਲੂ ਆ ਬਿਲਕੁਲ। ਇਹ ਨਵਾਂ ਹੀ ਨਾ ਬਈ? ਕਿੱਥੋਂ ਦਾ ਬਈ ਇਹ? ਜਲੰਧਰ, ਪੰਜਾਬ ਦਾ ਹੀ ਆ। ਲਾਲ ਆਲੂ, ਲਾਲ ਆਲੂ ਦਾ ਰੇਟ ਚਿੱਟੇ ਨਾਲੋਂ ਮਹਿੰਗਾ ਹੁੰਦਾ ਜੀ। ਲਾਲ ਆਲੂ ਦਾ ਬਈ ਚਿੱਟੇ ਨਾਲੋਂ ਮਹਿੰਗਾ ਹੁੰਦਾ ਰੇਟ। ਤੇ ਕੀ ਰੇਟ ਚੱਲ ਰਿਹਾ ਜੀ ਗੱਟੇ ਦਾ? ਸਾਢੇ ਬਾਰਾਂ ਸੌ ਦਾ ਗੱਟਾ ਮਿਲ ਜੂਗਾ ਬਈ, ਪੰਜਾਹ ਕਿਲੋ ਦਾ ਗੱਟਾ ਇਹ, ਬਿਲਕੁਲ ਨਵਾਂ ਆਲੂ ਆ। ਤੇ ਚਿੱਟਾ ਆਲੂ ਵੀ ਮਿਲ ਜੂ ਆਪਣੇ ਕੋਲ? ਚਿੱਟੇ ਦਾ ਕੀ ਰੇਟ ਹੈ? ਚਿੱਟੇ ਦਾ ਬਈ ਛੇ ਸੌ ਦਾ ਗੱਟਾ, ਅੱਧੋ ਅੱਧੀ ਦਾ ਫਰਕ ਹੈ। ਲਓ ਬਈ ਕਿਸਾਨ ਵੀਰੋ, ਹੁਣ ਆਪਾਂ ਆ ਗਏ ਆ ਨਿਊ ਗੁਰੂ ਨਾਨਕ ਫਰੂਟ ਕੰਪਨੀ। ਬਾਊ ਦਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਇਕਿਆਲੀ ਤੇਤੀ ਦੋ ਤਿਰਾਸੀ। ਕਿਸਾਨ ਵੀਰੋ, ਹਰ ਇੱਕ ਘਰੇ ਗੰਢਾ ਵੀ ਹਰ ਰੋਜ਼ ਲੱਗਦਾ, ਪਿਆਜ਼ ਤੇ ਆਲੂ ਵੀ ਮੰਨ ਲਓ ਚੱਲਦਾ ਹੀ ਹੈ ਦੋ ਤਿੰਨ ਦਿਨ ਛੱਡ ਕੇ। ਤੇ ਇਹਨਾਂ ਬਾਈਆਂ ਕੋਲੋਂ ਤੁਹਾਨੂੰ ਆਲੂ ਦੀ ਕੁਆਲਿਟੀ ਵੀ ਇੱਕ ਨੰਬਰ ਮਿਲੂਗੀ ਤੇ ਕੁਆਲਿਟੀ ਵੀ ਵੈਰਾਈਟੀ ਜਿਹੜੀ ਮਰਜ਼ੀ ਲੈ ਲਓ, ਮੰਨ ਲਓ ਵੀ ਸਸਤੇ ਸਸਤਾ, ਮਹਿੰਗੇ ਤੋਂ ਮਹਿੰਗਾ ਵੀ। ਤੇ ਜਿਹੜੇ ਗੰਢੇ ਆ, ਗੰਢੇ ਦੀ ਕੁਆਲਿਟੀ ਵੀ ਇੱਕ ਨੰਬਰ ਮਿਲੂਗੀ। ਬਾਕੀ ਆਪਾਂ ਬਾਊ ਨਾਲ ਕਰਾਉਣੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਊ ਠੀਕ ਠਾਕ ਜੀ?
ਬਾ ਵਧੀਆ ਵਧੀਆ ਬਾਈ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ ਜੀ, ਵਧੀਆ। ਤੇ ਕਿਵੇਂ ਚੱਲ ਰਿਹਾ ਜੀ ਮੰਡੀ ਦਾ ਮਾਹੌਲ?
ਮੰਡੀ ਬਸ ਠੀਕ ਹੈ ਜੀ। ਵੈਸੇ ਪੋਹ ਦਾ ਮਹੀਨਾ ਚੜ੍ਹਨ ਕਰਕੇ ਵਿਆਹ ਸ਼ਾਦੀ ਬੰਦ ਹੋ ਗਈ, ਅੱਗੇ ਨਾਲੋਂ ਥੋੜਾ ਜਿਹਾ ਅੱਗੇ ਨਾਲੋਂ ਮੰਦਾ ਹੈ ਬਾਜ਼ਾਰ, ਗਾਹਕ ਘੱਟ ਹੈ।
ਹਾਂਜੀ ਹਾਂਜੀ, ਮੰਦਾ, ਠੀਕ ਹੈ ਜੀ।
ਬਾਕੀ ਹੁਣ ਕੁਆਲਿਟੀ ਆਲੂ ਪਿਆਜ਼ ਸਬਜ਼ੀ ਸੁਬਜ਼ੀ ਹਰ ਇੱਕ ਨੇ ਖਾਣੀ, ਉਹ ਚੱਲ ਹੀ ਜਾਣਾ ਜੀ।
ਉਹਦਾ ਚੱਲੀ ਜਾਣੇ, ਗੰਢਾ ਤਾਂ ਡੇਲੀ ਲੱਗਦਾ ਹੀ ਘਰੇ।
ਹਾਂ, ਆਲੂ ਪਿਆਜ਼ ਸਬਜ਼ੀ ਸਾਰਾ ਚੱਲਦਾ ਹੀ ਹੈ।
ਹਾਂਜੀ, ਤੇ ਆਪਣੇ ਕੋਲੋਂ ਆਲੂ ਗੰਢਾ ਮਿਲੂਗਾ ਜੀ?
ਬਸ ਜੀ ਆਲੂ ਤੇ ਪਿਆਜ਼ ਮੇਨ, ਆਪਾਂ ਮੇਨ ਆਲੂ ਆਲੂ ਪਿਆਜ਼ ਦੇ ਕਰਦੇ ਜ਼ਿਆਦਾ ਜੀ।
ਠੀਕ ਹੈ ਜੀ। ਤੇ ਪਹਿਲਾਂ ਆਪਣੇ ਕਿਸਾਨ ਵੀਰਾਂ ਨੂੰ ਵੀ ਆਲੂ ਬਾਰੇ ਵਿਖਾਓ ਵੈਰਾਈਟੀ।
ਹੁਣ ਆਹ ਆਲੂ ਹੈ ਜੀ, ਇਹ ਅੱਜ ਕੱਲ੍ਹ ਆ ਰਿਹਾ ਹੈਗਾ ਅੰਮ੍ਰਿਤਸਰ ਤੋਂ ਆ ਰਿਹਾ ਆਲੂ ਜ਼ਿਆਦਾ, ਨਵਾਂ ਆਲੂ ਆ ਰਿਹਾ।
ਠੀਕ ਹੈ ਜੀ, ਠੀਕ ਹੈ ਜੀ, ਨਵਾਂ ਆਲੂ। ਹਾਂਜੀ, ਤੇ
ਹਾਂਜੀ, ਉੱਥੇ ਅੰਦਾਜ਼ਾ ਹੈ ਸੱਤ ਸੌ ਸੱਤਰ, ਅੱਸੀ, ਅੱਠ ਸੌ ਤੱਕ ਦੇ ਸੌਦੇ ਆ ਖੇਤਾਂ 'ਚ।
ਠੀਕ ਹੈ ਜੀ,
ਇੱਥੇ ਆ ਕੇ ਮੰਡੀ ਵਿੱਚ ਸਾਢੇ ਅੱਠ ਸੌ ਤੋਂ ਲੈ ਕੇ ਨੌ ਸੌ ਤੱਕ ਵਿਕਦਾ ਜੀ ਇਹ ਆਲੂ।
ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, ਚਿੱਟਾ ਆਲੂ ਹੈ, ਨਵਾਂ ਆਲੂ ਹੈ, ਸਾਢੇ ਅੱਠ ਸੌ ਦਾ ਗੱਟਾ ਮਿਲ ਜੂਗਾ ਆਪਾਂ ਨੂੰ ਪੰਜਾਹ ਕਿੱਲੋ ਦਾ ਜੀ, ਹਨਾ ਜੀ।
ਹਾਂਜੀ ਬਾਈ ਜੀ।
ਤੇ ਹੋਰ ਆਪਣੇ ਕੋਲੇ ਕਿਹੜੀ?
ਹੋਰ ਆ ਲਾਲ ਆਲੂ ਆ ਗਿਆ ਜੀ, ਨਵਾਂ।
ਲਓ ਜੀ, ਆਹ ਕਿਸਾਨ ਵੀਰੋ ਲਾਲ ਆਲੂ ਆ ਗਿਆ। ਇਹ ਥੋੜਾ ਜਿਹਾ ਦੂਸਰੇ ਨਾਲੋਂ ਮਹਿੰਗਾ ਹੁੰਦਾ ਹਨਾ ਬਾਬੂ ਜੀ?
ਹਾਂਜੀ, ਇਹ ਹਜੇ ਨਵੀਆਂ ਨਵੀਆਂ ਪਟਾਈਆਂ ਚੱਲੀਆਂ ਜੀ ਇਹਦੇ। ਇਹ ਐਲ ਆਰ ਆਲੂ ਹੈ ਜੀ, ਇੱਕ ਆ ਇਹ ਅਰੁਣ ਆਲੂ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਅਰੁਣ, ਆਹ ਅਰੁਣ ਵੈਰਾਈਟੀ ਹੈ ਜੀ ਤੇ ਆਹ ਐਲ ਆਰ ਆ ਜੀ।
ਹਾਂਜੀ ਹਾਂਜੀ।
ਅਰੁਣ ਦੀ ਇਹਦਾ ਕੀ ਰੇਟ ਚੱਲ ਰਿਹਾ ਜੀ ਗੱਟੇ ਦਾ?
ਇਹ ਤਕਰੀਬਨ ਦੋਨੇ ਆਲੂ ਇਸ ਤਰ੍ਹਾਂ ਗਿਆਰਾਂ ਸੌ ਰੁਪਏ ਗੱਟਾ ਚੱਲ ਰਿਹਾ ਜੀ,
ਓਕੇ, ਇਹ ਦੋਨਾਂ ਦਾ ਰੇਟ ਕਿਸਾਨ ਵੀਰੋ ਗਿਆਰਾਂ ਸੌ ਗੱਟੇ ਦਾ ਰੇਟ ਚੱਲ ਰਿਹਾ। ਰੇਟ ਤੁਹਾਨੂੰ ਇੱਥੋਂ ਬਿਲਕੁਲ ਜੈਨੂਅਨ ਮਿਲੂਗਾ ਕਿਉਂਕਿ
ਜਿਹੜਾ ਕਿ ਹਾਂ ਗਿਆਰਾਂ ਸੌ ਦਾ ਗੱਟਾ ਹੁੰਦਾ ਪੰਜਾਹ ਕਿਲੋ ਦਾ ਜੀ, ਬਾਈ ਰੁਪਏ ਕਿਲੋ ਪੈ ਜਾਂਦਾ ਜੀ ਇਹ।
ਠੀਕ ਹੈ ਜੀ, ਬਾਈ ਕੁ ਰੁਪਈਏ ਯਾਨੀ ਕਿਲੋ ਆਪਾਂ ਨੂੰ ਪੈ ਜਾਊਗਾ, ਪੰਜਾਹ ਕਿਲੋ ਦਾ ਗੱਟਾ ਇਹ।
ਹਾਂਜੀ,
ਤੇ ਬਾਕੀ ਆਪਾਂ
ਆਉਣ ਵਾਲੇ ਦਿਨਾਂ 'ਚ ਹੋਰ ਥੋੜਾ ਜਿਹਾ ਥੱਲੇ ਆਊਗਾ ਇਹ, ਅੱਠ ਨੌ ਸੌ ਤੱਕ ਆਜੂ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਬੂ ਜੀ ਕਹਿੰਦੇ ਬਈ ਆਲੂ ਨਵੇਂ ਆ ਰਹੇ ਆ, ਜ਼ਿਮੀਂਦਾਰਾਂ ਨੇ ਪਟਾਈ ਕਰ ਰਹੇ ਆ, ਦੋ ਚਾਰ ਦਿਨਾਂ 'ਚ ਇਹ ਹੋਰ ਘਟ ਜਾਊਗਾ, ਦੋ ਤਿੰਨ ਸੌ ਗੱਟਾ ਜੀ।
ਹਾਂਜੀ, ਉਹ ਥੋੜਾ ਪਿਆਜ਼ ਆ ਗਿਆ ਜੀ।
ਠੀਕ ਹੈ ਜੀ। ਲਓ ਜੀ, ਇਸ ਤੋਂ ਬਾਅਦ ਪਿਆਜ਼ ਆ ਗਿਆ ਜੀ। ਪਿਆਜ਼ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਨੰਬਰ ਇੱਕ ਕੁਆਲਿਟੀ ਹੈ, ਬਿਲਕੁਲ ਸਾਫ ਸੁਥਰਾ ਪਿਆਜ਼ ਹੈ। ਇਹਦਾ ਕੀ ਰੇਟ ਚੱਲ ਰਿਹਾ ਜੀ?
ਇਹ ਇੱਥੇ ਮੰਡੀ ਦਾ ਹੋਲਸੇਲ ਰੇਟ ਇਸ ਟਾਈਮ ਪੈਂਤੀ ਛੱਤੀ ਰੁਪਏ ਰੇਟ ਹੈ ਜੀ।
ਠੀਕ ਹੈ ਜੀ, ਪੈਂਤੀ ਤੋਂ ਛੱਤੀ ਰੁਪਏ ਕਿਲੋ ਦਾ ਰੇਟ ਚੱਲ ਰਿਹਾ ਜੀ ਤੇ ਗੱਟਾ ਪੰਜਾਹ ਕਿਲੋ ਦਾ ਜੀ ਇਹ?
ਇਹ ਇਹ ਤੋਲ ਕੇ ਵਿਕਦਾ ਜੀ, ਪੰਤਾਲੀ ਤੋਂ ਲੈ ਕੇ ਪੰਜਾਹ ਕਿਲੋ ਤੱਕ ਦਾ ਗੱਟਾ ਹੁੰਦਾ।
ਠੀਕ ਹੈ ਜੀ।
ਹਾਂਜੀ, ਹੁਣ ਇੱਕ ਆਹ ਕੁਆਲਿਟੀ ਹੈਗੀ ਹੈ, ਇਹ ਅਠੱਤੀ ਰੁਪਏ ਵਿਕਿਆ ਜੀ।
ਲਓ ਜੀ, ਠੀਕ ਹੈ ਜੀ।
ਇਹ ਤਕਰੀਬਨ ਜਿਹੜੇ ਚੰਗੇ ਪਿਆਜ਼ ਆ ਜੀ ਪੈਂਤੀ ਤੋਂ ਚਾਲੀ ਤੱਕ ਦੇ ਬਾਜ਼ਾਰ ਆ ਜੀ ਮੰਡੀ ਦੇ, ਜਿਹੜੇ ਬਾਜ਼ਾਰ 'ਚ ਪੰਜਾਹ ਰੁਪਏ ਕਿਲੋ ਵੇਚਦੇ ਆ ਪਰਚੂਨ, ਪਸੇਰੀ ਵਾਲੇ ਨੂੰ ਦੋ ਸੌ ਵੀਹ ਤੀਹ ਲਾ ਦਿੰਦੇ ਆ।
ਆਹ ਇੱਧਰ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਚਲੋ ਉਹ ਤਾਂ ਫਿਰ ਐਂ ਵੀ ਅਗਲੇ ਨੇ ਕਮਾਈ ਵੀ ਕਰਨੀ।
ਹਾਂਜੀ, ਪਿਆਜ਼ ਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਥੋੜਾ ਜਿਹਾ ਰੇਟ ਘਟਣ ਦੀ ਸੰਭਾਵਨਾ ਹੈਗੀ ਹੈ ਜੀ, ਰੇਟ ਘਟੂਗਾ ਜੀ।
ਠੀਕ ਹੈ ਜੀ, ਓਕੇ, ਠੀਕ ਹੈ ਜੀ। ਲਓ ਜੀ, ਬਾਬੂ ਜੀ ਕਹਿੰਦੇ ਵੀ ਪਿਆਜ਼ ਦਾ ਜਿਹੜਾ ਰੇਟ ਘਟ ਸਕਦਾ ਕਿਉਂਕਿ ਇਹਨਾਂ ਦਾ ਇਹੀ ਕੰਮ ਹੈ, ਇਹਨਾਂ ਦੇ ਦੂਰ ਦੂਰ ਤੱਕ ਰਿਲੇਸ਼ਨ ਹੈ, ਪਾਸੋਂ ਪਾਸੋਂ ਵੀ ਮਾਲ ਆਉਂਦਾ ਰਹਿੰਦਾ ਇਹਨਾਂ ਕੋਲੇ।
ਹਾਂਜੀ,
ਬਾਕੀ ਬਾਬੂ ਜੀ ਕੋਈ ਹੋਰ ਕੁਛ ਕਹਿਣਾ ਚਾਹੁੰਦੇ ਕਿਸਾਨ ਵੀਰਾਂ ਨੂੰ ਬਈ? ਇਹ
ਬਸ ਇਹੀ ਹੈ ਕਿ ਹੁਣ ਤਕਰੀਬਨ ਜਿਵੇਂ ਆਲੂ ਪਟਾਈਆਂ ਹੋ ਰਹੀਆਂ, ਜਿਵੇਂ ਕਿਸਾਨ ਉਹਨਾਂ ਨੂੰ ਇਹੀ ਕਹਿੰਦੇ ਆ ਕਿ ਮਾਲ ਆਪਦਾ ਟਾਈਮ ਨਾਲ ਕੱਢੀ ਜਾਣ, ਕਿਉਂਕਿ ਜਿਹੜਾ ਹੁਣ ਜਗ੍ਹਾ ਅਗੇਤਾ ਕੱਢ ਲੈਂਦਾ, ਪੈਸੇ ਚੰਗੇ ਵੱਟੇ ਜਾਂਦੇ ਆ ਜੀ।
ਠੀਕ ਹੈ ਜੀ, ਹਾਂਜੀ,
ਤੇ ਜੇ ਮੰਨ ਲਓ ਥੋੜਾ ਜਿਹਾ ਹਜੇ ਨਹੀਂ ਸਾਈਜ਼ ਬਣਿਆ ਤਾਂ ਰੁਕਣਾ ਚਾਹੀਦਾ ਉਹਨਾਂ ਨੂੰ, ਕਿਉਂਕਿ ਜੇ ਸਾਈਜ਼ ਨਹੀਂ ਬਣਿਆ ਤਾਂ ਉੱਥੇ ਮਾਰਕੀਟ 'ਚ ਇੱਥੇ ਕੁਆਲਿਟੀ ਨਹੀਂ ਹੋਊਗੀ ਤਾਂ ਆਲੂ ਦੀ ਵੈਲਿਊ ਨਹੀਂ ਪੈਂਦੀ ਗੀ।
ਠੀਕ ਹੈ ਜੀ, ਠੀਕ ਹੈ ਜੀ। ਬਹੁਤ ਵਧੀਆ ਬਾਬੂ ਜੀ ਨੇ ਗੱਲ ਕੀਤੀ ਆ ਬਈ ਕਈ ਜ਼ਿਮੀਂਦਾਰ ਕਾਹਲੀ ਕਰਦੇ ਆਲੂ ਦੀ, ਕਾਹਲੀ ਕਰਦੇ।
ਕਾਹਲੀ ਘਰ ਜਾਂਦਾ, ਸਾਈਜ਼ ਨਹੀਂ ਬਣਿਆ ਹੁੰਦਾ, ਫਿਰ ਉਹ ਛੋਟਾ ਰਹਿ ਜਾਂਦਾ, ਫਿਰ ਉਹ ਆਲੂ ਦਾ ਮੁੱਲ ਹੀ ਨਹੀਂ ਪੈਂਦਾ ਇੱਥੇ ਜੀ।
ਸਹੀ ਗੱਲ ਹੈ ਜੀ,
ਦੂਸਰੀ ਗੱਲ, ਮੁੱਲ ਤਾਂ ਪੈਣਾ ਨਹੀਂ, ਉਹ ਜਦੋਂ ਸਾਈਜ਼ ਨਹੀਂ ਬਣਿਆ ਤਾਂ ਝਾੜ ਵੀ ਘਟੂਗਾ ਜੀ।
ਸਹੀ ਹੈ ਜੀ, ਬਿਲਕੁਲ ਜੀ।
ਜੇ ਝਾੜ ਝਾੜ ਹੀ ਅੱਸੀ ਗੱਟਿਆਂ ਦਾ ਰਹਿ ਗਿਆ, ਫਾਇਦਾ ਕੀ ਜੀ?
ਹਾਂਜੀ ਹਾਂਜੀ ਹਾਂਜੀ,
ਫਿਰ ਇਹੀ ਘੱਟੋ ਘੱਟ ਡੇਢ ਸੌ ਤੋਂ ਲੈ ਕੇ ਦੋ ਸੌ ਗੱਟਾ ਨਿਕਲੇ ਕਿੱਲੇ ਦਾ, ਜਿਹਦੇ ਨਾਲ ਜ਼ਿਮੀਂਦਾਰਾਂ ਨੂੰ ਪੂਰਾ ਵਧੀਆ ਮੁੱਲ ਮਿਲਦਾ ਤੇ ਇਹਦੇ ਕੁਆਲਿਟੀ ਦਾ ਮੁੱਲ ਵੀ ਪੈ ਜਾਂਦਾ ਜੀ ਆਲੂ ਦਾ ਜੀ।
ਸਹੀ ਹੈ ਜੀ। ਹਾਂਜੀ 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 ਹਾਂਜੀ। ਬਹੁਤ ਵਧੀਆ ਕਿਸਾਨ ਵੀਰੋ ਬਾਈ ਨੇ ਗੱਲ ਕੀਤੀ ਆ। ਪਹਿਲਾਂ ਮੈਂ ਮਾਨ ਕੋਟਕਪੂਰਾ ਫਾਰਮ ਬਾਈ ਦਾ YouTube channel ਆ, ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀ। ਕਈ ਕਿਸਾਨ ਬਾਊ ਕੀ ਕਰਦੇ ਵੀ ਗੋਭੀ ਦਾ ਜਦੋਂ ਰੇਟ ਜ਼ਿਆਦਾ ਆ ਜਾਂਦਾ ਬਈ ਰੇਟ ਇਹਦਾ ਜ਼ਿਆਦਾ ਮਿਲੇ, ਰੇਹ ਫੁੱਲ ਸਿੱਟਣ ਲੱਗ ਜਾਂਦੇ ਬੁੱਕਾਂ ਦੀ ਬੁੱਕ।
ਹਾਂਜੀ, ਬਹੁਤ ਜ਼ਿਆਦਾ ਰੇਹ ਪਾ ਦਿੰਦਾ ਜੀ, ਉਹ ਜ਼ਹਿਰ ਹੀ ਹੁੰਦਾ ਜੀ।
ਉੱਥੇ ਆ ਕੇ ਕਿਸਾਨ ਦਾ ਵੀ ਨੁਕਸਾਨ ਹੁੰਦਾ ਜਦੋਂ ਆਪਾਂ ਨਿਰੀ ਰੇਹ ਸੁੱਟਦੇ ਵੀ ਛੇਤੀ ਫੁੱਲ ਬਣੇ, ਪਰ ਉਹਨੇ ਆਪਦੇ ਬੁਨਿਆਦ ਤੇ ਹੀ ਫੁੱਲ ਬਣਾਉਣਾ, ਨਿਰਾ ਪੂਰਾ ਰੇਹ ਨਾਲ ਵੀ ਫੁੱਲ ਨਹੀਂ ਬਣਦਾ।
ਹਾਂਜੀ ਹਾਂਜੀ
ਤੇ ਉਹੀ ਗੱਲ ਬਾਬੂ ਨੇ ਕੀਤੀ ਹੈ ਵੀ ਹੁਣ ਕਈ ਜ਼ਿਮੀਂਦਾਰ ਆਲੂ ਦੀ ਪਟਾਈ 'ਚ ਕਾਹਲੀ ਕਰ ਜਾਂਦੇ ਵੀ ਰੇਟ ਜ਼ਿਆਦਾ ਆ ਗਿਆ।
ਹਾਂਜੀ,
ਬਹੁਤ ਵਧੀਆ ਬਾਬੂ ਜੀ, ਤੁਹਾਡੇ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ।
ਠੀਕ ਹੈ ਬਾਈ ਜੀ।
ਤੇ ਬਾਕੀ ਬਾਬੂ ਜੀ ਕੋਲੇ ਜ਼ਰੂਰ ਜੇ ਕਿਸੇ ਭਰਾ ਦੇ ਕੋਈ ਵਿਆਹ ਸ਼ਾਦੀ ਹੈ ਪਿੰਡਾਂ ਦੇ ਵਿੱਚ, ਆਲੂ ਗੰਢਾ ਲੈਣਾ ਤਾਂ ਬਾਊ ਦਾ ਜਿਹੜਾ ਫਰਮ ਹੈ, ਇਕੱਤੀ ਨੰਬਰ ਫਰਮ ਹੈ, ਗੁਰੂ ਨਾਨਕ ਫਰੂਟ ਕੰਪਨੀ। ਆਪਾਂ ਪਹਿਲਾਂ ਵੀ ਵੈਸੇ ਦੱਸਿਆ ਸੀਗਾ। ਫੋਨ ਨੰਬਰ ਹੈਗਾ ਅਠਾਨਵੇਂ ਇੱਕ ਇੱਕ ਇਕਤਾਲੀ ਬੱਤੀ ਦੋ ਸੌ ਤੇਤੀ ਤੇਤੀ ਦੋ ਸੌ ਤਿਰਾਸੀ, ਅਠਾਨਵੇਂ ਇੱਕ ਇਕਤਾਲੀ ਤੇਤੀ ਦੋ ਸੌ ਤਿਰਾਸੀ।
ਇਕੱਤੀ ਤੇਤੀ ਦੋ ਸੌ ਤਿਰਾਸੀ। ਹਾਂਜੀ,
ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ। ਓਕੇ ਬਾਈ ਜੀ, ਧੰਨਵਾਦ ਜੀ।
ਓਕੇ ਓਕੇ। ਲਓ ਬਈ ਕਿਸਾਨ ਵੀਰੋ, ਹੁਣ ਆ ਗਏ ਆਪਾਂ ਬਜ਼ੁਰਗਾਂ ਕੋਲੇ। ਇੱਥੋਂ ਤੁਹਾਨੂੰ ਮਿਲੂਗਾ ਜਿਵੇਂ ਮੰਨ ਲਓ ਗੋਭੀ ਹੋ ਗਈ, ਬਾਥੂ ਹੋ ਗਿਆ, ਪਾਲਕ ਹੋ ਗਿਆ, ਮੂਲੀ ਹੋ ਗਈ ਤੇ ਆਹ ਧਨੀਆ ਹੋ ਗਿਆ। ਬਿਲਕੁਲ ਤਾਜ਼ੀ ਵੈਰਾਈਟੀ ਆ। ਇੱਕ ਨੰਬਰ ਤੇ ਸਾਹਮਣੇ ਗੋਂਗਲੂ ਦੇਖ ਸਕਦੇ ਹੋ। ਰੇਟ ਬਾਰੇ ਕਰਦੇ ਹਾਂ ਆਪਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਬਾਬਾ ਜੀ ਠੀਕ ਠਾਕ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਆਪਣਾ ਜਿਹੜਾ ਆਹ ਬਾਥੂ ਦਾ ਕੀ ਰੇਟ ਚੱਲ ਰਿਹਾ ਜੀ? ਪੰਦਰਾਂ ਰੁਪਏ ਗੁੱਟੀ ਜੀ। ਠੀਕ, ਪੰਦਰਾਂ ਰੁਪਏ ਗੁੱਟੀ ਚੱਲ ਰਹੀ ਹੈ ਜੀ। ਬਾਥੂ ਦੀ ਦੇਖ ਸਕਦੇ ਹੋ ਤੁਸੀਂ, ਬਿਲਕੁਲ ਹਰਾ ਹਰਾ ਬਾਥੂ ਹੈ, ਨੰਬਰ ਇੱਕ ਜੀ। ਤੇ ਸਾਹਮਣੇ ਮੂਲੀ ਆ ਗਈ ਜੀ। ਮੂਲੀ ਦਾ ਰੇਟ ਜੀ ਅੱਠ ਤੋਂ ਦਸ ਰੁਪਏ ਮੂਲੀ ਦਾ ਰੇਟ ਚੱਲ ਰਿਹਾ ਜੀ। ਆਹ ਧਨੀਆ ਆ ਗਿਆ ਜੀ। ਲਓ ਜੀ, ਧਨੀਏ ਦੀ ਦਸ ਰੁਪਈਆਂ ਦੀ ਗੁੱਟੀ ਮਿਲ ਜੂਗੀ ਬਈ।
ਲੰਮਾ ਲੰਮਾ ਧਨੀਆ ਲੈ
ਦੇਖ ਸਕਦੇ ਹੋ ਤੁਸੀਂ, ਬਿਲਕੁਲ ਲੰਮਾ ਤੇ ਜਿਹੜੀ ਇਹਦੀ ਸੁਗੰਧ ਵੀ ਬਹੁਤ ਆ ਰਹੀ ਹੈ। ਤੇ ਸਾਹਮਣੇ ਪਾਲਕ ਆ ਗਿਆ ਬਈ।
ਮੋਟੇ ਪੱਤੇ ਦਾ ਪਾਲਕ ਆ ਜੀ ਸਾਡਾ।
ਪਾਲਕ ਆ ਜਿਹੜਾ ਮੋਟੇ ਪੱਤੇ ਦਾ ਪਾਲਕ ਆ ਬਈ। ਇਹਦਾ ਕੀ ਰੇਟ ਹੈ ਜੀ ਗੁੱਟੀ ਦਾ? ਠੀਕ ਹੈ ਜੀ, ਦਸ ਰੁਪਏ ਗੁੱਟੀ ਪਾਲਕ ਆ। ਉਹ ਸਾਹਮਣੇ ਗੋਂਗਲੂ ਆ ਗਏ ਜੀ। ਗੋਂਗਲੂ ਦਾ ਕੀ ਰੇਟ ਹੈ? ਠੀਕ ਹੈ ਜੀ, ਵੀਹ ਰੁਪਏ ਗੁੱਟੀ ਬਾਈ ਜੀ ਗੋਂਗਲੂ ਮਿਲ ਜੂਗਾ ਆਪਾਂ ਨੂੰ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਜ਼ੁਰਗਾਂ ਨੂੰ। ਇਹ ਆਪਣਾ ਫਰਮ ਕਿੰਨੇ ਨੰਬਰ ਹੈ ਜੀ? ਇਹ ਤਿੰਨ ਨੰਬਰ, ਦੋ ਨੰਬਰ ਫਰਮ ਤੇ ਬਜ਼ੁਰਗਾਂ ਕੋਲੇ ਜ਼ਰੂਰ ਵਿਜ਼ਿਟ ਕਰੋ ਜੀ।
ਬਾਕੀ ਬੇਟੇ ਚਾਹ ਪੀ ਲਓ, ਆ ਜਾਓ, ਚਾਹ ਪੀ ਲਓ, ਆ ਜਾਓ।
ਬਿਲਕੁਲ ਵਧੀਆ ਵੈਰਾਈਟੀ ਮਿਲੂਗੀ ਤੁਹਾਨੂੰ। ਆ ਵੀਡੀਓ ਜਿਹੜੀ ਦਿਖਾ ਰਹੇ ਆ ਇਹੀ ਮਿਲੂਗੀ। ਆਪਣਾ ਟਾਈਮ ਕੀ ਰਹੂਗਾ ਜੀ? ਟਾਈਮ ਕਿੰਨੇ ਤੋਂ ਕਿੰਨੇ ਜੀ ਤੁਸੀਂ? ਠੀਕ ਹੈ ਜੀ, ਚਾਰ ਵਜੇ ਤੋਂ ਲੈ ਕੇ ਦਸ ਵਜੇ ਤੱਕ ਇਹ ਬਜ਼ੁਰਗ ਬੈਠਦੇ ਆ ਜੀ। ਜ਼ਰੂਰ ਸਬਜ਼ੀ ਤੁਸੀਂ ਲੈ ਕੇ ਜਾਓ।
ਸਾਰਿਆਂ ਨੂੰ ਤੋੜ ਕੇ ਜਾਂਦੇ ਜੀ
ਹਾਂਜੀ,
ਮੈਂ ਸਾਰਿਆਂ ਨੂੰ ਤੋੜ ਕੇ ਫੇਰ ਜਾਂਦੇ ਆ, ਨਹੀਂ ਵੀ ਪਹਿਲਾਂ ਭਾਜੀ।
ਠੀਕ ਹੈ ਜੀ। ਲਓ ਜੀ, ਜਦੋਂ ਮੰਨ ਲਓ ਸਾਰੀ ਮੰਡੀ ਬਜ਼ੁਰਗ ਕਹਿੰਦੇ ਵੀ ਵਿਹਲੀ ਹੋ ਗਈ ਸੀ, ਬਾਅਦ ਚ ਜਾਂਦੇ ਆ। ਤੇ ਜ਼ਰੂਰ ਵਿਜ਼ਿਟ ਕਰੋ ਜੀ। ਦੋਵੇਂ ਬਜ਼ੁਰਗ ਬਹੁਤ ਵਧੀਆ ਡੀਲਿੰਗ ਕਰਦੇ ਆ। ਨਾ ਜੀ ਨਾ, ਬਸ ਜੀ, ਠੀਕ ਹੈ ਜੀ, ਧੰਨਵਾਦ।